ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ, ਧੰਨਵਾਦ ਤੁਸੀਂ ਇੱਥੇ ਪਹੁੰਚੇ। ਜੋ ਸਾਡਾ ਅੱਜ ਦਾ ਧਰਨਾ ਗਾ, ਇਸ ਕਰਕੇ ਲਾਇਆ ਗਿਆ, ਜੋ ਔਰਤਾਂ ਨੂੰ ਭਗਵੰਤ ਮਾਨ ਦੀ ਸਰਕਾਰ ਬਣੀ, ਉਹਨਾਂ ਨੇ ਇੱਕ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ 1100 ਰੁਪਿਆ, 1000 ਰੁਪਿਆ ਨਹੀਂ ਉਹਨਾਂ ਨੇ ਕਿਹਾ ਸੀ, ਉਹਨਾਂ ਨੇ 1100 ਰੁਪਿਆ ਕਿਹਾ ਸੀ। ਭਗਵੰਤ ਮਾਨ ਨੂੰ ਪੁੱਛੋ ਵੀ ਜਿਹੜਾ ਇੱਕ ਅੱਜ 5 ਸਾਲ ਹੋ ਗਏ, 5 ਸਾਲ ਹੋਣ ਵਾਲੇ ਨੇ, ਵੀ ਉਹਦਾ ਹਿਸਾਬ ਕਰੋ ਤੁਸੀਂ ਵੀ ਸਾਡੇ ਕਿੰਨੇ ਪੈਸੇ ਬਣਦੇ ਨੇ। ਝੂਠੇ ਵਾਅਦੇ ਨਾ ਕਰੇ, ਜੇ ਵਾਅਦਾ ਕੀਤਾ ਤਾਂ ਸਾਡਾ ਪੈਸਾ ਦੇਵੇ, ਜੋ ਵੀ ਸਾਡਾ ਬਣਦਾ ਹੱਕ ਆ ਸਾਨੂੰ ਦਿੱਤਾ ਜਾਵੇ, ਤੇ ਨਹੀਂ ਭਗਵੰਤ ਮਾਨ ਆ ਕੇ ਚੈਨਲਾਂ ਦੇ ਸਾਹਮਣੇ ਕਹੇ ਵੀ ਮੈਂ ਅਸਤੀਫਾ ਦੇਵੇ, ਅਸਤੀਫਾ ਦੇਵੇ। ਸਾਨੂੰ ਇਹ ਦੋ ਹੀ ਚੀਜ਼ਾਂ ਮਨਜ਼ੂਰ ਨੇ, ਜਾਂ ਸਾਡਾ ਹੱਕ ਦਿੱਤਾ ਜਾਵੇ। ਸਾਨੂੰ ਔਰਤਾਂ ਨੂੰ ਕੀ ਗੱਲ ਆ, ਸਾਨੂੰ ਝੂਠੇ ਵਾਅਦੇ ਕਰਕੇ ਅਸੀਂ ਇੰਨੇ ਜੋਗੇ ਹੀ ਆ ਔਰਤਾਂ? ਅਸੀਂ ਆਪਦੇ ਹੱਕ ਲੈਣ ਜਾਣਦੇ ਆ। ਭਗਵੰਤ ਮਾਨ ਸਿਆਂ, ਅਸੀਂ ਤੈਨੂੰ ਕਹਿਣਾ ਚਾਹੁੰਦੇ ਆ, ਤੂੰ ਪੰਜਾਬ ਦਾ ਮੁੱਖ ਮੰਤਰੀ ਆ, ਇੱਕ ਲੇਡੀਜ਼ ਨੂੰ ਤੂੰ ਇੰਨਾ ਨੀਚੇ ਤਾਰਤਾ। ਅਸੀਂ ਇੰਨੇ ਜੋਗੇ ਰਹਿ ਗਏ? ਅਸੀਂ ਦਮ ਵਾਲੇ ਆਂਗੇ ਅਸੀਂ। ਉਹ ਜਾਂ ਤਾਂ ਸਾਨੂੰ ਪੈਸੇ ਦੇ ਦੇ, ਸਾਡੇ ਬਣਦਾ ਹੱਕ ਧਰ ਦੇ, ਤੇ ਨਹੀਂ ਸਰਕਾਰ ਨੂੰ ਦੇ ਕਹਿ ਦੇ ਅਸਤੀਫਾ ਦੇ ਦੇ। ਅਸੀਂ ਤਾਂ ਦੋ ਗੱਲਾਂ ਤੇ ਉਤਰਾਂਗੇ, ਜਾਂ ਸਾਡੇ ਪੈਸੇ ਦੇ ਦੇ ਜਾਂ ਅਸਤੀਫਾ ਦੇ ਦੇ। ਬਹੁਤ ਬਹੁਤ ਧੰਨਵਾਦ।